ਜੈ ਭੀਮ, ਜੈ ਭਾਰਤ ਦੋਸਤੋ, ਸਾਰਿਆਂ ਨੂੰ ਕ੍ਰਾਂਤੀਕਾਰੀ ਨਮੋ ਬੁੱਧਾਏ। ਜਿੱਦਾਂ ਕਿ ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਅੱਠ ਸੌ ਘਰਾਂ ਨੂੰ ਤੋੜਨ ਦਾ ਸਰਕਾਰ ਦੇ ਵੱਲੋਂ ਇੱਕ ਨੋਟਿਸ ਦਿੱਤਾ ਗਿਆ। ਉਹ ਸਰਕਾਰ ਦੇ ਵੱਲੋਂ ਨੋਟਿਸ ਉਹ ਜਲੰਧਰ ਦੇ ਵਿੱਚ ਰਹਿ ਰਹੇ ਅੱਠ ਸੌ ਘਰਾਂ ਨੂੰ ਬੇਘਰ ਕਰਨ ਦੇ ਲਈ ਜਾਰੀ ਕੀਤਾ ਗਿਆ ਆ। ਕਿ ਇਹ ਸਭ ਦੇਖਦੇ ਹੋਏ ਜਿਨ੍ਹਾਂ ਨੂੰ ਨੋਟਿਸ ਆਇਆ, ਜਦੋਂ ਉਹਨਾਂ ਦੇ ਘਰ ਚੀਕ ਚਿਹਾੜਾ ਪੈਣ ਲੱਗਾ ਤੇ ਕੇਵਲ ਇੱਕ ਮਾਤਰ ਇੱਕ ਪਾਰਟੀ, ਬਹੁਜਨ ਸਮਾਜ ਪਾਰਟੀ ਦੇ ਜਰਨੈਲ, ਪੰਜਾਬ ਸੂਬਾ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਮੌਕੇ ਦਾ ਜਾਇਜ਼ਾ ਲੈ ਕੇ ਉੱਥੇ ਪਹੁੰਚੇ ਤੇ ਉਹਨਾਂ ਨੇ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਿਨ੍ਹਾਂ ਦੇ ਘਰ ਢਾਉਣ ਦੇ ਨੋਟਿਸ ਗਏ, ਤੇ ਉਹਨਾਂ ਨੇ ਸਰਕਾਰ ਦੇ ਉੱਤੇ ਸਖਤ ਟਿੱਪਣੀ ਕਰਦੇ ਹੋਏ ਉਹਨਾਂ ਨੂੰ ਇਹ ਕਿਹਾ ਕਿ ਸਰਕਾਰ ਦਾ ਕੰਮ ਹੁੰਦਾ ਹੈ ਘਰ ਵਸਾਉਣਾ, ਨਾ ਕਿ ਜੋ ਕਿ ਘਰ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਬੇਰੁਜ਼ਗਾਰ ਕਰਨਾ, ਬੇਘਰ ਕਰਨਾ, ਸੌਰੀ। ਜਦੋਂ ਸਰਕਾਰਾਂ ਹੀ ਆਮ ਜਨਤਾ ਨੂੰ ਬੇਘਰ ਕਰਨ ਲੱਗ ਪਈਆਂ ਤਾਂ ਫਿਰ ਲੋਕਾਂ ਦਾ ਜੀਂਦੇ ਜੀ ਮਰਨ ਹੋ ਗਿਆ। ਇਹ ਸਭ ਦੇਖਦੇ ਹੋਏ ਕਰੀਮਪੁਰੀ ਜੀ ਨੇ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਉਹਨਾਂ ਦੁਖੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਉਹਨਾਂ ਦੇ ਹਾਂ ਦੇ ਵਿੱਚ ਹੌਸਲਾ ਦਿੰਦੇ ਹੋਏ ਉਹਨਾਂ ਨੂੰ ਆਖਿਆ ਕਿ ਬਹੁਜਨ ਸਮਾਜ ਪਾਰਟੀ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਹੈ ਤੇ ਸਰਕਾਰ ਜੋ ਉਹਨਾਂ ਦੇ ਘਰ ਤੋੜਨ ਦੇ ਲਈ ਆਪਣਾ ਪੀਲਾ ਪੰਜਾ ਜੋ ਨਸ਼ੇ ਦੇ ਖਿਲਾਫ ਚੱਲ ਰਿਹਾ ਸੀ, ਉਹ ਹੁਣ ਜਲੰਧਰ ਅੱਠ ਸੌ ਘਰਾਂ ਨੂੰ ਤੋੜਨ ਲਈ ਆਵੇਗਾ ਤੇ ਉਸ ਦਾ ਸਾਹਮਣਾ ਕਰਨ ਲਈ ਬਹੁਜਨ ਸਮਾਜ ਪਾਰਟੀ ਦਾ ਹਾਥੀ ਉੱਥੇ ਤਿਆਰ ਰਹੇਗਾ। ਬਹੁਜਨ ਸਮਾਜ ਪਾਰਟੀ ਦਾ ਹਾਥੀ ਉਹਨਾਂ ਦੇ ਪੀਲੇ ਪੰਜੇ ਨਾਲ ਆਪਣਾ ਮੱਥਾ ਲਗਾਏਗਾ। ਤੇ ਉਹਨਾਂ ਨੇ ਇਹ ਵੀ ਕਿਹਾ, ਜਦ ਤੱਕ ਬਹੁਜਨ ਸਮਾਜ ਪਾਰਟੀ ਹੈ ਤੇ ਉਹਨਾਂ ਦੇ ਘਰਾਂ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਵੇਗੀ ਤੇ ਇਸ ਦਾ ਟਾਕਰਾ ਬਹੁਜਨ ਸਮਾਜ ਪਾਰਟੀ ਕਰੇਗੀ। ਤੇ ਆਪਾਂ ਨੂੰ ਵੀ ਕਿਸੇ ਪਾਸੇ ਸੋਚਣ ਸਮਝਣ ਦੀ ਜ਼ਰੂਰਤ ਵਾ ਕਿ ਆਪਾਂ ਜਿਹੜਾ ਦੇਖਿਆ ਆ, ਇੰਨੇ ਮੌਕੇ ਆਏ ਆ, ਵਾਰ-ਵਾਰ ਸਮਾਂ ਇੱਦਾਂ ਦਾ ਆਇਆ ਆ ਤੇ ਆਪਾਂ ਆਪਣੇ ਹੱਥੋਂ ਮੌਕੇ ਗਵਾਉਂਦੇ ਆ। ਤੇ ਸਾਨੂੰ ਇੰਨਾ ਵਧੀਆ ਜਰਨੈਲ ਦਿੱਤਾ ਆ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਵਰਗੇ ਮਹਾਨ ਨਾਇਕ ਦਿੱਤੇ ਆ, ਜਿਨ੍ਹਾਂ ਨੇ ਹਮੇਸ਼ਾ ਹੀ ਪੰਜਾਬ ਦੇ ਇੱਕ ਮੁੱਦੇ ਦੀ ਨਹੀਂ, ਸਮੁੱਚੇ ਪੰਜਾਬ ਦੇ ਭਲਾਈ ਦੇ ਲਈ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ, ਜਿਸ ਦਾ ਮੇਨ ਮਕਸਦ ਇਹੀ ਆ ਪੰਜਾਬ ਦਾ ਭਲਾ ਕਰਨਾ ਤੇ ਪੰਜਾਬ ਦੇ ਵਿੱਚ ਰਹਿ ਰਹੇ ਪੰਜਾਬੀਅਤ ਦਾ ਭਲਾ ਰਹਿ ਕਰਨਾ ਤੇ ਪੰਜਾਬੀ ਲੋਕਾਂ ਦਾ ਭਲਾ ਕਰਨਾ। ਖਾਸ ਕਰਕੇ ਹਰ ਪਾਸੇ ਪੰਜਾਬੀਅਤ ਦੀ ਗੱਲ ਇਹਦੇ ਵਿੱਚ ਕੀਤੀ ਗਈ ਆ ਤੇ ਜਿਸ ਦੇ ਤਹਿਤ ਉਹਨਾਂ ਨੇ ਪੰਜਾਬ ਸੰਭਾਲੋ ਮੁਹਿੰਮ ਚਲਾਈ। ਤੇ ਆਪਾਂ ਵੀ ਕਈ ਵਾਰ ਜਦੋਂ ਇਲੈਕਸ਼ਨਾਂ ਦਾ ਟਾਈਮ ਆਉਂਦਾ ਹੈ, ਆਪਾਂ ਹਮੇਸ਼ਾ ਹੀ ਹੋਰਾਂ ਪਾਰਟੀਆਂ ਨੂੰ ਮੌ- ਮੌਕਾ ਦਿੱਤਾ ਆ, ਕਦੇ ਵੀ ਬਹੁਜਨ ਸਮਾਜ ਪਾਰਟੀ ਦੇ ਬਾਰੇ ਆਪਾਂ ਸੋਚਿਆ ਨਹੀਂ। ਕਈ ਸਾਡੇ ਸਾਥੀ ਆ, ਉਹ ਆਪਣਾ ਮੁੱਲ ਪਾ ਲੈਂਦੇ ਆ ਤੇ ਕੁਝ ਸਾਥੀ ਜਜ਼ਬਾਤੀ ਹੋ ਜਾਂਦੇ ਆ, ਯਾਰੀ ਦੋਸਤੀ ਪਿੱਛੇ ਲੱਗ ਕੇ ਸਾਡਾ ਸਮਾ ਕਹਿ ਦਿੰਦੇ ਵੀ ਸਾਡਾ ਭਾਈਚਾਰਕ ਵਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਦੋਸਤੋ, ਮਾਤਾਵਾਂ, ਭੈਣਾਵਾਂ, ਮੇਰੇ ਛੋਟੇ ਵੀਰ, ਮੇਰੇ ਵੱਡੇ ਭਰਾਵੋ, ਆਪਾਂ ਨੂੰ ਥੋੜ੍ਹਾ ਜਿਹਾ ਜਜ਼ਬਾਤੀ ਨਾ ਹੋ ਕੇ ਆਪਣੇ ਪੰਜਾਬ ਦੇ ਭਲੇ ਲਈ ਸੋਚਣਾ ਚਾਹੀਦਾ ਆ। ਪੰਜਾਬ ਦੇ ਲਈ, ਆਪਣੇ ਸਮਾਜ ਦੇ ਲਈ, ਆਪਣੇ ਦੇਸ਼ ਦੇ ਲਈ ਸੋਚਣਾ ਚਾਹੀਦਾ ਆ। ਜੇਕਰ ਅਸੀਂ ਆਪਣੇ ਦੇਸ਼, ਆਪਣੇ ਪੰਜਾਬ, ਆਪਣੇ ਭਾਰਤ ਦਾ ਭਲਾ ਚਾਹੁੰਦੇ ਹਾਂ ਤਾਂ ਬਹੁਜਨ ਸਮਾਜ ਪਾਰਟੀ ਹੀ ਇਹ ਕਰ ਸਕਦੀ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਜਿਸ ਬੇਸ ਤੇ ਕੰਮ ਕਰ ਰਹੀ ਹੈ ਨਾ, ਜਿਹੜੀਆਂ ਹੁਣ ਮੌਜੂਦਾ ਸਰਕਾਰਾਂ ਆ ਉਸ ਬੇਸ ਤੋਂ ਭਟਕ ਗਈਆਂ ਨੇ। ਸਾਡਾ ਬੇਸਿਕ ਪਹਿਲਾਂ ਆਪਾਂ ਨੂੰ ਸਮਝਣਾ ਪੈਣਾ, ਸਾਡੀ ਬੇਸਿਕ ਜ਼ਰੂਰਤ ਕੀ ਆ। ਸਾਡੀ ਬੇਸਿਕ ਜ਼ਰੂਰਤ ਕੀ ਆ? ਰੁਜ਼ਗਾਰ। ਜੇਕਰ ਸਾਨੂੰ ਰੁਜ਼ਗਾਰ ਮਿਲੇਗਾ ਤੇ ਅਸੀਂ ਆਪਣਾ ਕੰਮ ਹੱਥੀਂ ਕਰਕੇ ਪੈਸਾ ਜੇਬ 'ਚ ਪਾ ਕੇ ਜੋ ਮਰਜ਼ੀ ਚੀਜ਼ ਖਰੀਦ ਸਕਦੇ ਆ। ਸਾਨੂੰ ਕਿਤੇ ਵੀ ਲਾਈਨ 'ਤੇ ਲੱਗਣ ਦੀ ਜ਼ਰੂਰਤ ਨਹੀਂ। ਜੇ ਆਪਾਂ ਲਾਈਨ 'ਤੇ ਲੱਗਦੇ ਵੀ ਹਾਂ ਤਾਂ ਪੂਰਾ ਪੂਰਾ ਦਿਨ ਉਹ ਸਾਨੂੰ ਧੁੱਪੇ ਤੇ ਠੰਡ ਹੋਵੇ, ਠੰਡ ਦੇ ਵਿੱਚ ਠਾਰਦੇ ਆ। ਕਿਉਂ? ਕਿਉਂਕਿ ਅਸੀਂ ਗੁਲਾਮ ਹੋਏ ਹੁੰਦੇ ਆ ਉਸ ਟਾਈਮ। ਅਸੀਂ ਜਿੱਦਾਂ ਜਿੱਦਾਂ ਉਹ ਕਹਿੰਦੇ ਰਹਿੰਦੇ ਆ, ਅਸੀਂ ਉੱਦਾਂ ਉੱਦਾਂ ਕਰਦੇ ਰਹਿੰਦੇ ਆ। ਨੰਬਰ ਦੋ, ਹੋਸਪਿਟੈਲਿਟੀ। ਤੁਸੀਂ ਦੇਖਿਆ ਹੁਣ ਅੱਜ ਦੇ ਸਮੇਂ ਵਿੱਚ ਅੱਸੀ ਪਲੱਸ ਵਰ੍ਹੇ ਹੋ ਗਏ ਸਾਡੇ ਦੇਸ਼ ਆਜ਼ਾਦ ਹੋਏ ਨੂੰ। ਸਰਕਾਰੀ ਹਸਪਤਾਲਾਂ ਵਿੱਚ ਚੱਲ ਜਾਓ, ਤੁਹਾਨੂੰ ਉਹ ਲਿਖ ਕੇ ਦੇ ਦੇਣਗੇ ਟੈਸਟ ਟੂਸਟ, ਪਰ ਤੁਹਾਡੇ ਟੈਸਟ ਨਹੀਂ ਹੋਣਗੇ। ਟੈਸਟ ਕਿੱਥੇ ਹੋਣਗੇ? ਬਾਹਰ ਜਾ ਕੇ। ਦਵਾਈਆਂ ਕਿੱਥੋਂ ਮਿਲਣਗੀਆਂ? ਬਾਹਰ ਜਾ ਕੇ। ਇਹ ਕਿਉਂ? ਸਰਕਾਰੀ ਦੀ ਰਿਸਪੌਂਸਿਬਿਲਟੀ ਬਣਦੀ ਆ ਵੀ ਜਿਹੜੇ ਦੇਸ਼ ਦੇ ਵਿੱਚ ਲੋਕ ਰਹਿ ਰਹੇ ਆ ਉਹਨਾਂ ਨੂੰ ਵਧੀਆ ਸੇਵਾਵਾਂ ਦੇਣੀਆਂ ਹਸਪਤਾਲ ਦੀਆਂ, ਤੇ ਜਦ ਕਿ ਹੁੰਦਾ ਕੀ ਇਸ ਦੇ ਉਲਟ। ਜ਼ਿੰਦਗੀ ਭਰ ਬੰਦਾ ਆਪਣੀ ਕਮਾਈ ਦੀ ਪੂੰਜੀ ਜੋੜ ਜੋੜ ਕੇ, ਰੁਪਈਆ ਜੋੜ ਜੋੜ ਕੇ ਜੋੜਦਾ ਆ, ਲਾਸਟ ਦੇ ਵਿੱਚ ਇੱਕ ਵਿਅਕਤੀ ਅਜਿਹੀ ਬਿਮਾਰੀ ਦਾ ਸ਼ਿਕਾਰ ਹੋ ਜਾਂਦਾ ਆ ਕਿ ਜਿਸ ਕਰਕੇ ਉਸਨੂੰ ਆਪਣੀ ਸਾਰੀ ਜੀਵਨ ਦੀ ਪੂੰਜੀ ਉਸ 'ਤੇ ਲਾ ਦਿੱਤੀ ਜਾਂਦੀ ਹੈ ਤੇ ਉਹ ਬੰਦਾ ਖਾਲੀ ਨੁੱਚੜ ਜਾਂਦਾ, ਤਾਂ ਬੱਚੇ ਉਸਦੇ ਫਿਰ ਰੋਡ 'ਤੇ ਆ ਜਾਂਦੇ ਆ, ਉਹ ਦਿਹਾੜੀਆਂ ਦੇ ਕਾਬਲ ਰਹਿ ਜਾਂਦੇ ਆ, ਉਹ ਦਿਹਾੜੀਆਂ ਕਰਦੇ ਆ। ਇਹ ਕਿਉਂ? ਇਹ ਇੱਕ ਸਰਕਾਰ ਦੀ ਗਲਤ ਨੀਤੀਆਂ। ਇਹ ਆਪਾਂ ਨੂੰ ਸਮਝਣਾ ਪੈਣਾ ਆ ਵੀ ਇਹ ਸਾਡੇ ਗਰੀਬਾਂ ਦੇ ਨਾਲ ਹੀ ਕਿਉਂ ਹੋ ਰਿਹਾ ਹੈ। ਤੇ ਇੱਕ ਪਾਸੇ ਸਰਕਾਰ ਕਰ ਰਹੀ ਆ ਨਸ਼ਾ ਛੁਡਾਓ। ਇਹ ਨਸ਼ਾ ਛੁਡਾਓ ਇੱਕ ਤਰ੍ਹਾਂ ਦਾ ਗੁੰਮਰਾਹ ਕੀਤਾ ਹੋਇਆ, ਹਨੇਰਾ ਛੱਡਿਆ ਹੋਇਆ ਆ, ਧੂੰਆਂ ਛੱਡਿਆ ਹੋਇਆ, ਜਿਸ ਦੇ ਵਿੱਚ ਸਾਨੂੰ ਨਸ਼ਾ ਹੀ ਨਸ਼ਾ ਦੀਦਾ ਆ ਤੇ ਹੋਰ ਪਾਸੇ ਕੁਛ ਦੀਦਾ ਨਹੀਂ। ਧੁੰਦਲੇ ਵਿੱਚ ਅਸੀਂ ਅੱਖਾਂ ਚੁੰਧਿਆ ਜਾਂਦੀਆਂ ਆ। ਮੈਂ ਪੁੱਛਣਾ ਚਾਹੁੰਦਾ ਆਪਣੇ ਜਿਹੜੇ ਆਪਣੇ ਪੰਜਾਬ 'ਚ ਰਹਿੰਦੇ, ਮੈਨੂੰ ਇੱਕ ਪਿੰਡ ਦੱਸ ਦਿਓ ਜਿੱਥੇ ਨਸ਼ਾ ਖਤਮ ਹੋ ਗਿਆ, ਚਿੱਟਾ ਖਤਮ ਹੋ ਗਿਆ।
ਇੱਕ ਵੀ। ਇੱਕ ਦੀ ਆੜ ਦੇ ਵਿੱਚ ਆਪਣਾ ਪੰਜਾਬ ਦੀਆਂ ਜਿਹੜੀਆਂ ਹੋਰ ਸਮੱਸਿਆਵਾਂ ਆ, ਉਹਨਾਂ ਨੂੰ ਓਹਲੇ ਕੀਤਾ ਜਾ ਰਿਹਾ ਆ। ਇਹ ਆਪਾਂ ਨੂੰ ਸਮਝਣ ਦੀ ਲੋੜ ਆ ਮੇਰੇ ਦੋਸਤੋ। ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਬਹੁਤ ਹੀ ਵਧੀਆ ਇਨਸਾਨ ਵਾ ਤੇ ਉਹ ਵਧੀਆ ਇਨਸਾਨ ਦੇ ਨਾਲ ਇੱਕ ਇਹਨਾਂ 'ਚ ਉਹਨਾਂ 'ਚ ਇਨਸਾਨੀਅਤ ਵੀ ਬਹੁਤ ਚੰਗੀ ਇਨਸਾਨੀਅਤ ਵਾਲੇ ਆ, ਕਿਉਂਕਿ ਜਦੋਂ ਜਦੋਂ ਵੀ ਲੋੜ ਪਈ ਆ, ਉਹ ਗਰੀਬਾਂ ਮਜ਼ਲੂਮਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਆਰਥਿਕ ਤੌਰ ਤੇ ਵੀ ਕਈ ਉਹਨਾਂ ਨੇ ਮਦਦ ਮਦਦਾਂ ਕੀਤੀਆਂ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋਵੋਗੇ ਕਿ ਕਿੱਦਾਂ ਕਿੱਦਾਂ ਜਦੋਂ ਆਪਣੇ ਹੜ੍ਹ ਆਏ ਪੰਜਾਬ ਦੇ ਵਿੱਚ, ਕਿੱਦਾਂ ਕਿੱਦਾਂ ਉਹਨਾਂ ਨੇ ਆਪ ਜਾ ਕੇ ਸਰਵੇ ਕਰਕੇ ਲੋਕਾਂ ਨੂੰ ਮਿਲੇ ਆ, ਉਹਨਾਂ ਕਈਆਂ ਨੇ ਆਰਥਿਕ ਮਦਦ ਕੀਤੀ ਆ ਤੇ ਉਹਨਾਂ ਦਾ ਕਈਆਂ ਪਾਸੇ ਜਿਹੜਾ ਕਹਿ ਦਈਏ ਆਪਾਂ ਬਹੁਤ ਹਾਲਾਤ ਮਾੜੇ ਸੀ, ਉੱਥੇ ਆਪ ਜਾ ਕੇ ਉਹਨਾਂ ਨੇ ਨਾ ਸਾਰ ਲਈ ਲੋਕਾਂ ਦੀ। ਅਜਿਹਾ ਜਿਹਾ ਜਰਨੈਲ ਸਾਨੂੰ ਮਿਲਣਾ ਨਹੀਂ। ਇਸ ਕਰਕੇ ਤੁਹਾਡੇ ਸਾਰੇ ਅੱਗੇ ਹੱਥ ਜੋੜ ਕੇ ਇਹੀ ਅਪੀਲ ਵਾ, ਇੱਕ ਮੌਕਾ ਬਹੁਜਨ ਸਮਾਜ ਪਾਰਟੀ ਨੂੰ ਜ਼ਰੂਰ ਦਿਓ। ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਆਉਣੀ ਆ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਹਾਥੀ ਤੇ ਮੋਹਰਾਂ ਲਾ ਕੇ ਬਹੁਜਨ ਸਮਾਜ ਪਾਰਟੀ ਨੂੰ ਜਿਤਾਓ, ਕਿਉਂਕਿ ਸਰਕਾਰਾਂ ਦੀ ਜਿਹੜੀਆਂ ਚਾਲਾਂ ਆ, ਜਾਤ ਪਾਤ ਨੂੰ ਇਸ ਉੱਤੇ ਉੱਠ ਕੇ ਆਪਾਂ ਨੂੰ ਵੋਟ ਕਰਨੀ ਹੈ, ਕਿਉਂਕਿ ਇਹਨਾਂ ਨੇ ਆਪਾਂ ਨੂੰ ਜਾਤ ਪਾਤ ਦੇ ਝਮੇਲੇ ਵਿੱਚ ਪਾਈ ਰੱਖਣਾ ਆ। ਇਹਨਾਂ ਵਿੱਚੋਂ ਨਿਕਲਣਾ ਆਪਾਂ ਆ। ਇਨਸਾਨੀਅਤ ਰੱਖਣੀ ਚਾਹੀਦੀ ਹੈ, ਇਨਸਾਨੀਅਤ ਜਿੰਦਾਬਾਦ ਆ। ਕਿਉਂਕਿ ਜਦੋਂ ਆਪਾਂ ਇੱਕ ਗਲੀ ਮੁਹੱਲੇ ਵਿੱਚ ਰਹਿੰਦੇ ਹਾਂ, ਆਪਣੇ ਗਲੀ ਵਿੱਚ ਕਈ ਸਾਰੇ ਅਲੱਗ-ਅਲੱਗ ਮਜ਼ਹਬਾਂ ਦੇ ਲੋਕ ਰਹਿ ਰਹੇ ਆ, ਪਰ ਆਪਸ ਦੇ ਵਿੱਚ ਬਹੁਤ ਭਾਈਚਾਰਾ ਹੁੰਦਾ ਆ। ਤੇ ਫਿਰ ਆਪਸ ਦੇ ਵਿੱਚ ਇੰਨਾ ਭਾਈਚਾਰਾ ਹੋ ਸਕਦਾ ਤਾਂ ਆਪਣੇ ਪੂਰੇ ਪੰਜਾਬ ਦੇ ਵਿੱਚ ਕਿਉਂ ਨਹੀਂ ਹੋ ਸਕਦਾ? ਸਰਕਾਰਾਂ ਦੀਆਂ ਜਿਹੜੀਆਂ ਇਹ ਚਾਲਾਂ ਪਾਲਿਸੀਆਂ ਆ, ਇਹਨਾਂ ਨੂੰ ਪੁੱਛੋ, ਅੱਸੀ ਸਾਲ ਤੋਂ ਹੋ ਗਏ ਉੱਤੇ ਦੇਸ਼ ਦੇ ਵਿੱਚ ਕਿਹਨਾਂ ਨੇ ਰਾਜ ਕੀਤਾ, ਕਿਹਨਾਂ ਨੇ ਸ਼ਾਸਨ ਕੀਤਾ, ਕਿਹਨਾਂ ਦੀਆਂ ਸਰਕਾਰਾਂ ਸੀ? ਤੇ ਅੱਸੀ ਸਾਲਾਂ ਬਾਅਦ ਵੀ ਹੁਣ ਜੋ ਕਹਿਣਗੇ ਵੀ ਮੇਰੇ ਕੋਲ ਤਰੀਕੇ ਹੈਗੇ ਆ, ਮੈਂ ਇੱਦਾਂ ਕਰ ਦੂੰਗਾ, ਮੈਂ ਐਂ ਕਰ ਦੂੰਗਾ, ਦੇਸ਼ ਤਰੱਕੀ ਵੱਲ ਜਾ ਲੈ ਜਾਣ ਲਈ ਆਹ ਕਰਾਂਗੇ, ਉਹ ਉਹ ਤਰੀਕੇ ਪਹਿਲਾਂ ਕਿੱਥੇ ਚਲ ਗਏ ਸੀ? ਮੇਰੇ ਦੋਸਤੋ, ਕੇਜਰੀਵਾਲ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਸੀ ਸਾਡੀਆਂ ਔਰਤਾਂ ਨੂੰ ਕਿ ਤੁਹਾਨੂੰ ਅਸੀਂ ਇੰਨੇ ਇੰਨੇ ਰੁਪਈਏ ਪੈਨਸ਼ਨ ਦੇਵਾਂਗੇ। ਕੀ ਗੱਲ, ਮਿਲ ਗਈ? ਇੱਕ ਰੁਪਈਆ ਨਹੀਂ ਆਇਆ ਖਾਤਿਆਂ ਦੇ ਵਿੱਚ। ਅੱਜ ਥਾਂ ਥਾਂ ਤੇ ਰੋਡਾਂ ਉੱਤੇ ਧਰਨੇ ਦਿੱਤੇ ਜਾ ਰਹੇ ਆ। ਕੱਚੇ ਮੁਲਾਜ਼ਮ ਪੱਕੇ ਕਰਨ ਦੀ ਗੱਲ ਕੀਤੀ ਸੀ, ਅਜੇ ਤੱਕ ਉਹ ਪੱਕੇ ਨਹੀਂ ਹੋਏ। ਉਹ ਥਾਂ ਥਾਂ ਤੇ ਰੋਡਾਂ ਰੋਡਾਂ ਤੇ ਭਟਕ ਰਹੇ ਆ, ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਗਾ ਲਗਾ ਕੇ। ਤੁਸੀਂ ਦੇਖਦੇ ਹੋ ਅਧਿਆਪਕ ਥਾਂ ਥਾਂ ਘੁੰਮ ਰਹੇ ਆ, ਕੱਚੇ ਮੁਲਾਜ਼ਮ ਸਾਰੇ ਰੋਡਾਂ ਤੇ ਧਰਨੇ ਲਗਾ ਰਹੇ ਆ। ਕਿਉਂ? ਕਿਉਂਕਿ ਪਹਿਲਾਂ ਤੁਸੀਂ ਉਹਨਾਂ ਨੂੰ ਕਿਹਾ ਸੀ ਪੱਕੇ ਕਰਨ ਨੂੰ। ਅੱਜ ਤੁਸੀਂ ਬਿਹਾਰ ਦੇ ਵਿੱਚ ਜਾ ਕੇ ਕਹਿੰਦੇ ਆ ਜੀ ਪੰਜ ਪੰਜ ਹਜ਼ਾਰ ਰੁਪਈਆ ਦਿਆਂਗੇ।
ਪੰਜ ਪੰਜ ਹਜ਼ਾਰ ਰੁਪਈਆ ਤੁਹਾਨੂੰ ਅਸੀਂ ਪੈਨਸ਼ਨ ਦੇਵਾਂਗੇ। ਕੀ ਗੱਲ, ਪਹਿਲਾਂ ਪੰਜਾਬ ਦੇ ਲੋਕੀ ਕਿੱਥੇ ਗਏ? ਪੰਜਾਬ ਦੀ ਜਿਹੜੀਆਂ ਔਰਤਾਂ ਨੂੰ ਤੁਸੀਂ ਵਾਅਦਾ ਕਰਕੇ ਗਏ ਸੀਗੇ ਵੀ ਤੁਹਾਡੇ ਖਾਤੇ ਵਿੱਚ ਪੈਸੇ ਆਊਗੇ, ਉਹ ਕਿੱਥੇ ਗਏ? ਤੁਸੀਂ ਬਿਹਾਰ ਦੇ ਵਿੱਚ ਉਹ ਇਹ ਜਿਹੜੇ ਇਲੈਕਸ਼ਨ ਦੇ ਹੁੰਦੇ ਨਾ, ਇਹ ਚੋਚਲੇ ਚੋਚਲੇ ਜਿਹੀਆਂ ਗੱਲਾਂ ਕਰਦੇ ਹੁੰਦੇ ਮਿੱਠੀਆਂ ਮਿੱਠੀਆਂ, ਇਹਨਾਂ ਗੱਲਾਂ ਤੋਂ ਬਚਿਆ ਕਰੋ। ਸਿੱਧੇ ਸੁੱਧੇ ਆਪਾਂ ਬਹੁਤ ਹੋ ਗਿਆ, ਹੁਣ ਆਪਾਂ ਦਿਮਾਗ ਤੋਂ ਸੋਚਣਾ ਸ਼ੁਰੂ ਕਰੋ। ਜਿਹੜਾ ਸਾਡੀ ਗੱਲ ਕਰੂਗਾ, ਸਾਡੇ ਮੇਨ ਮੁੱਦਿਆਂ ਦੀ ਗੱਲ ਕਰੂਗਾ, ਸਾਡੀ ਭਲਾਈ ਦੀ ਗੱਲ ਕਰੂਗਾ, ਆਪਾਂ ਉਹਨਾਂ ਨੂੰ ਚੁਣਨਾ। ਉਹ ਕੇਵਲ ਬਹੁਜਨ ਸਮਾਜ ਪਾਰਟੀ ਹੀ ਪੰਜਾਬ ਦੇ ਵਿੱਚ ਵਾ ਜਿਹੜੀ ਸਾਡੇ ਭਲਾਈ ਲਈ ਕੰਮ ਕਰ ਰਹੀ ਆ। ਖੇਡਾਂ ਤੁਸੀਂ ਦੇਖ ਲਓ ਕਿੱਥੇ ਚਲ ਗਈਆਂ। ਪਹਿਲਾਂ ਤਾਂ ਬਥੇਰੀਆਂ ਖੇਡਾਂ ਹੁੰਦੀਆਂ, ਅੱਜ ਦੇ ਟਾਈਮ 'ਚ ਦੇਖੋ ਹੁਣ ਦਿੱਲੀ ਦੇ ਵਿੱਚੋਂ ਸਫਾਈ ਕਰਮਚਾਰੀਆਂ ਨੇ ਧਰਨਾ ਲਾਇਆ ਸੀ, ਕਿਉਂਕਿ ਦਿੱਲੀ ਦੇ ਵਿੱਚੋਂ ਲਿਆ ਕੇ ਠੇਕੇਦਾਰ ਆਪਣੇ ਪੰਜਾਬ ਦੇ ਵਿੱਚ ਲਗਾ ਰਹੇ ਆ ਰਹੇ ਸੀ। ਤੁਸੀਂ ਦੱਸੋ ਕਿੱਥੇ ਤੱਕ ਸਹੀ ਹੈ ਇਹ? ਆਪਣੇ P S P S P P S P C L ਦੇ ਵਿੱਚ ਦੇਖ ਲਓ, ਹਰਿਆਣੇ ਦੇ ਵਿੱਚ ਜਦੋਂ ਇਲੈਕਸ਼ਨ ਸੀ, ਅੱਧੇ ਤੋਂ ਜ਼ਿਆਦਾ ਹਰਿਆਣੇ ਦੇ ਲੋਕ ਬਿਜਲੀ ਦਫ਼ਤਰਾਂ ਦੇ ਵਿੱਚ ਪੱਕੇ ਮੁਲਾਜ਼ਮ ਹੋ ਕੇ ਬੈਠੇ ਆ। ਜਾਂ ਕੀ ਗੱਲ, ਪੰਜਾਬ ਦੇ ਵਿੱਚ ਕੋਈ ਅਜਿਹਾ ਪੜ੍ਹਿਆ ਲਿਖਿਆ ਕੋਈ ਕਾਬਲ ਵਿਅਕਤੀ ਹੈ ਨਹੀਂ ਸੀ ਜਿਹਨੇ ਉਹ ਪੱਕੇ ਹੋਣ, ਜਿਹੜੇ ਦਸ ਦਸ ਸਾਲਾਂ ਤੋਂ ਧੱਕੇ ਖਾ ਰਹੇ ਆ, ਜਦ ਕਿ ਹਰਿਆਣੇ ਵਾਲਿਆਂ ਨੂੰ ਕੰਮ ਵੀ ਨਹੀਂ ਆ ਰਿਹਾ, ਉਹ ਸਾਡੇ ਪੰਜਾਬ ਦੇ ਲੋਕਾਂ ਨੂੰ ਪੁੱਛ ਪੁੱਛ ਕੇ ਕੰਮ ਕਰ ਰਹੇ ਆ। ਕਿਹੜੀ ਉਹਨਾਂ ਦੇ ਵਿੱਚ ਏਡੀ ਖਾਸੀਅਤ ਵਾ? ਇਹ ਸਭ ਖਾਸੀਅਤ ਕੋਈ ਨਹੀਂ, ਬਸ ਵੋਟਾਂ ਦਾ ਇਹ ਕੰਮ ਚੱਕਰ ਵਾ। ਬਾਹਰਲੇ ਲੋਕਾਂ ਨੂੰ ਲਿਆ ਲਿਆ ਕੇ ਪੰਜਾਬ ਦੇ ਵਿੱਚ ਸਿੱਟੀ ਜਾ ਰਹੇ ਆ ਅਤੇ ਉਹਨਾਂ ਨੂੰ ਕੰਮ ਦੇਈ ਜਾ ਰਹੇ, ਅਤੇ ਸਾਡੇ ਵਰਗੇ ਕਈ ਨੌਜਵਾਨ ਬੇਰੁਜ਼ਗਾਰ ਵਾ, ਉਹਨਾਂ ਨੂੰ ਕੰਮ ਕੁੰਮ ਮਿਲ ਨਹੀਂ ਰਿਹਾ। ਇਹ ਸਾਰੀਆਂ ਸਰਕਾਰ ਦੀਆਂ ਪਾਲਿਸੀਆਂ ਆ ਭਾਈ। ਮੈਂ ਤਾਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਜਿਹੜਾ ਵਿਅਕਤੀ ਜਿੱਥੇ ਦਾ ਆ, ਉਹਨੂੰ ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਸਨੂੰ ਉਸਦੇ ਰਾਜ ਦੇ ਵਿੱਚ ਹੀ ਕੰਮ ਦਵਾਇਆ ਜਾਵੇ, ਤਾਂ ਕਿ ਇੱਕ ਉਹ ਆਪਣੀ ਫੈਮਿਲੀ ਕੋਲ ਵੀ ਰਹਿ ਸਕੇ ਅਤੇ ਦੁੱਖ ਸੁੱਖ ਦੇ ਵਿੱਚ ਆਪਣੀ ਫੈਮਿਲੀ ਦੇ ਕੰਮ ਵੀ ਆ ਸਕੇ। ਬਹੁਜਨ ਸਮਾਜ ਪਾਰਟੀ ਹਮੇਸ਼ਾ ਹੀ ਸਮਾਜ ਦੀ ਭਲਾਈ ਲਈ ਕੰਮ ਕਰਦੀ ਆਈ ਆ ਅਤੇ ਆਪਣੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੋਈ ਆ। ਇਸ ਕਰਕੇ ਸਾਡਾ ਵੀ ਫਰਜ਼ ਬਣਦਾ ਆ, ਜਿਹੜੀ ਬਹੁਜਨ ਸਮਾਜ ਪਾਰਟੀ ਦੀਆਂ ਆ ਜਿਹੜੀਆਂ ਨੀਤੀਆਂ ਆ, ਉਹਨੂੰ ਪੜ੍ਹੀਏ ਅਤੇ ਉਸ 'ਤੇ ਅਮਲ ਕਰੀਏ। ਐਜੂਕੇਸ਼ਨ ਮੇਨ ਮੁੱਦਾ ਐਜੂਕੇਸ਼ਨ। ਪਹਿਲਾਂ ਦੇਖੀਆਂ ਹੋਣਗੀਆਂ ਸਰਕਾਰਾਂ, ਆਪਾਂ ਫੇਲ ਨਹੀਂ ਕਰਨਾ, ਫੇਲ ਨਹੀਂ ਕਰਨਾ, ਅੱਧੇ ਪਾਸ ਕਰਦੇ ਹਾਂ। ਇਹਦੇ ਪਿੱਛੇ ਇੱਕ ਛੁਪਿਆ ਹੋਇਆ ਹੈ ਨਾ ਰੀਜ਼ਨ ਵਾ, ਕਾਰਨ ਕਿਆ ਤੇ ਫੇਲ ਨਹੀਂ ਕਰਨਾ। ਜਿਹੜਾ ਵਿਅਕਤੀ ਇੱਕ ਵਾਰੀ ਠੋਕਰ ਨਹੀਂ ਖਾਊਗਾ, ਉਹਨੂੰ ਪਤਾ ਕਿੱਦਾਂ ਲੱਗੂਗਾ ਮੈਂ ਸੰਭਲ ਸੰਭਲ ਕੇ ਚੱਲਣਾ। ਤੁਸੀਂ ਛੋਟੇ ਹੁੰਦੇ ਫੇਲ ਕਰ ਦਿੱਤਾ, ਅੱਗੇ ਜਾਉਂਗੇ, ਅੱਗੇ ਅੱਗੇ ਜਾਉਂਗੇ, ਉਹਨੇ ਪਾਸ ਕਰੀ ਜਾਣਾ, ਅੱਗੇ ਅੱਗੇ ਜਾ ਕੇ ਜਾ ਕੇ ਜਿਹੜਾ ਬੰਦਾ ਫੇਲ ਵਾ ਵਿਅਕਤੀ, ਉੱਦਾਂ ਤੁਸੀਂ ਪਾਸ ਕਰੀ ਜਾਓਗੇ। ਲਾਸਟ ਦੇ ਵਿੱਚ ਜਦੋਂ ਹਾਈ ਪੜ੍ਹਾਈ ਆਉਣੀ ਹੈ, ਉੱਥੇ ਉੱਥੇ ਤਾਂ ਨਹੀਂ ਚੱਲਣੀ, ਉੱਥੇ ਤਾਂ ਅਗਲੇ ਨੇ ਫੇਲ ਕਰ ਦੇਣਾ। ਸਰਕਾਰ ਨੂੰ ਕੀ ਮਿਲ ਗਿਆ ਬਹਾਨਾ ਵੀ ਇਹ ਵਿਅਕਤੀ ਪੜ੍ਹਿਆ ਲਿਖਿਆ ਨਹੀਂ ਹੈ, ਅਸੀਂ ਇਸ ਕਰਕੇ ਇਸ ਨੂੰ ਨੌਕਰੀ ਨਹੀਂ ਦੇ ਸਕਦੇ। ਇਸ ਕਰਕੇ ਇਹ ਸਾਰੀਆਂ ਸਰਕਾਰ ਦੀਆਂ ਪਾਲਿਸੀਆਂ ਆ।
ਇਹਨਾਂ ਤੋਂ ਬਚੋ। ਇਸ ਕਰਕੇ ਕੇਵਲ ਜੇਕਰ ਤੁਸੀਂ ਆਪਣੇ ਬੱਚਿਆਂ ਦੀ ਭਲਾਈ ਕਰਨਾ ਚਾਹੁੰਦੇ ਆ, ਆਪਣਾ ਭਲਾ ਸੋਚਣਾ ਚਾਹੁੰਦੇ ਆ, ਪੰਜਾਬ ਦਾ ਭਲਾ ਸੋਚਣਾ ਚਾਹੁੰਦੇ ਆ, ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਹੀ ਮੋਹਰ ਲਗਾ ਕੇ ਜਿਤਾਇਓ, ਕਿਉਂਕਿ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਬਹੁਤ ਵਧੀਆ ਇਨਸਾਨ ਹਨ ਤੇ ਬਹੁਤ ਵਧੀਆ ਸ਼ਾਸਕ ਹਨ, ਦੇਸ਼ ਨੂੰ ਚਲਾਉਣ ਵਾਲੇ। ਉਹਨਾਂ ਦੀ ਪੂਰੀ ਅਜਿਹੀ ਗੱਲਬਾਤ ਆ ਜਿਹੜੇ ਇੱਕ ਵਧੀਆ ਜਿਹੜੇ ਹੁੰਦੇ ਸੀਐਮ 'ਚ ਹੁੰਦੀਆਂ, ਉਹ ਪੂਰੀ ਕੁਆਲ ਕੁਆਲਿਟੀ ਆ ਉਹਨਾਂ ਦੇ ਵਿੱਚ। ਅਜਿਹਾ ਜਿਹਾ ਇਨਸਾਨ ਮੁੜ ਮੁੜ ਕੇ ਨਹੀਂ ਆਉਣਾ, ਇਹ ਤੁਹਾਨੂੰ ਮੈਂ ਦੱਸ ਰਿਹਾ ਆ। ਇਹ ਮੌਕਾ ਆ, ਸਮਾਂ ਆ ਦੋ ਹਜ਼ਾਰ ਸਤਾਈ ਦੇ ਵਿੱਚ, ਇਹ ਸਾਂਭ ਲਿਓ ਜੇਕਰ ਤੁਸੀਂ ਪੰਜਾਬ ਨੂੰ ਸੰਭਾਲਣਾ ਆ। ਕਿ ਇੱਦਾਂ ਦੇ ਲੱਲੇ ਭੱਬੇ ਬੋਲਣ ਵਾਲੇ ਬਥੇਰੇ ਆਉਣਗੇ। ਤੁਸੀਂ ਉਹਨਾਂ ਦੀ ਗੱਲਾਂ ਕਦੇ ਸੁਣੀਆਂ? ਮੈਂ ਕਹਿੰਦਾ ਹਰੇਕ ਦੀ ਸਪੀਚ ਸੁਣੋ, ਹਰੇਕ ਪਾਸੇ ਸੁਣੋ, ਕਿਸੇ ਵੀ ਪਾਰਟੀ ਦੀ ਸਪੀਚ ਸੁਣੋ, ਪਰ ਤੁਸੀਂ ਉਸ 'ਤੇ ਅਮਲ ਕਰੋ ਕੀ ਵਿਅਕਤੀ ਸੱਚ ਬੋਲ ਰਿਹਾ ਆ ਕਿ ਕੇਵਲ ਇਲੈਕਸ਼ਨ 'ਤੇ ਹੀ ਬੋਲ ਰਿਹਾ ਆ। ਇਹ ਚੀਜ਼ਾਂ ਸੋਚਣਾ ਤੁਸੀਂ ਆ, ਕਰਨਾ ਤੁਸੀਂ ਆ। ਬਦਲਾਅ ਬਦਲਾਅ ਕਰਦੇ ਨੂੰ ਤੁਸੀਂ ਅਜਿਹੀ ਸਰਕਾਰ ਚੁਣ ਲਈ ਜਿਹਨੇ ਆਪਣੇ ਚਾਰ ਸਾਲਾਂ ਦੇ ਵਿੱਚ ਆਹ ਕੰਮ ਕਰਤਾ, ਆਹ ਕੰਮ ਕਰਤਾ, ਇਹ ਕੰਮ ਕਰਤਾ, ਬਸ ਗੱਲਾਂ ਦੇ ਵਿੱਚ ਕੀਤਾ, ਕਾਗਜ਼ਾਂ ਦੇ ਵਿੱਚ ਨਹੀਂ ਕੀਤਾ, ਨਾ ਕਰ ਕੀਰਤੀ ਰੂਪ ਦੇ ਵਿੱਚ ਕਰਕੇ ਦਿਖਾਇਆ ਉਹਨਾਂ ਨੇ। ਤੁਸੀਂ ਦੇਖ ਰਹੇ ਹੋ, ਉਦਾਹਰਨਾਂ ਤੁਹਾਡੇ ਸਾਹਮਣੇ ਆ। ਇਸ ਕਰਕੇ ਲਾਸਟ ਵਾਰੀ ਮੇਰੀ ਇਹੀ ਅਪੀਲ ਵਾ ਕਿ ਤੁਸੀਂ ਭੈਣੋ ਭਰਾਵੋ ਬਹੁਜਨ ਸਮਾਜ ਪਾਰਟੀ ਨੂੰ ਹੀ ਵੋਟ ਪਾਇਓ ਤੇ ਬਹੁਜਨ ਸਮਾਜ ਪਾਰਟੀ ਨੂੰ ਹੀ ਜਿਤਾਇਓ। ਜੈ ਭੀਮ, ਜੈ ਭਾਰਤ, ਬਹੁਜਨ ਸਮਾਜ ਪਾਰਟੀ ਜਿੰਦਾਬਾਦ।